ਅੱਛਾ, ਬਦਲਦੇ ਦੌਰ ਦੇ ਵਿੱਚ ਆਡੀਅੰਸ ਦੀ ਨਬਜ਼ ਫੜਨੀ ਸਭ ਤੋਂ ਜ਼ਿਆਦਾ ਔਖੀ ਹੈ, ਹਨਾ, ਖਾਸ ਕਰ ਜਦੋਂ ਜ਼ਮਾਨਾ ਹੁਣ ਸੋਸ਼ਲ ਮੀਡੀਆ ਦਾ ਆ ਗਿਆ, ਤੇ ਤੁਹਾਡੀ ਐਜ਼ ਅ ਡਾਇਰੈਕਟਰ ਕੀ ਵਿਜ਼ਨ ਹੈ ਲੋਕਾਂ ਦੇ ਟੇਸਟ ਨੂੰ ਲੈ ਕੇ?
ਹੁਣ ਉਹ ਇੱਕ ਆਦਤ ਤੁਹਾਨੂੰ ਬਚਪਨ ਤੋਂ ਪਾਈ ਜਾ ਰਹੀ ਆ, ਤੇ ਮੈਂ ਅਚਾਨਕ ਤੁਹਾਨੂੰ ਸੈਲਡ ਦਊਂਗਾ, ਤੁਹਾਨੂੰ ਨਹੀਂ ਪਸੰਦ ਆਊਗਾ, ਹਨਾ?
ਹੂੰ ਹਾਂਜੀ। ਹੂੰ।
ਤਾਂ ਉਹਨੂੰ ਕਿਸੇ ਨੂੰ ਤਾਂ ਆ ਕੇ ਪਰ ਸੈਲਡ ਕਹਿਣਾ ਪੈਣਾ ਨਾ। ਜੇ ਅਨਾਜ 'ਚ ਫਰਟੀਲਾਈਜ਼, ਹਨਾ, ਉਹ ਚੀਜ਼ਾਂ ਆ ਗਈਆਂ, ਸਪੋਜ਼ ਵੀ ਹੁਣ ਉਹ ਖਾਣ ਯੋਗ ਨਹੀਂ ਰਹਿ ਗਿਆ, ਸੇਮ ਜੋ ਤੁਸੀਂ ਹਰ ਰੋਜ਼ ਖਾ ਰਹੇ ਹੋ।
ਹਾਂਜੀ। ਹੂੰ।
ਤਾਂ ਜੇ ਮੈਂ ਆ ਕੇ ਸੀਰੀਅਲ ਦਿੱਤਾ ਤੁਹਾਨੂੰ ਕਿ ਹਾਂ, ਥੋੜ੍ਹਾ ਜਿਹਾ ਇਹ ਵੀ ਖਾ ਕੇ ਵੇਖੋ ਚੀਜ਼ਾਂ ਨੂੰ, ਟੇਸਟ ਨੋ ਡਾਊਟ ਤੁਹਾਨੂੰ ਥੋੜ੍ਹਾ ਜਿਹਾ ਅਜੀਬ ਲੱਗੂਗਾ, ਪਰ ਫਿਰ ਜਦੋਂ ਤੁਸੀਂ ਉਹਨੂੰ ਖਾਓਗੇ ਤੁਹਾਨੂੰ ਪਤਾ ਲੱਗਿਆ ਕਿ ਇਹਦੇ ਤਾਂ ਸਿਹਤ ਦੇ ਰਾਜ ਵੀ ਆ, ਹੁਣ ਮੇਰਾ ਪੇਟ ਵੀ ਠੀਕ ਰਹਿ ਰਿਹਾ, ਪਹਿਲੇ ਮੈਨੂੰ ਪ੍ਰੋਬਲਮਸ ਆ ਰਹੀਆਂ ਸੀਗੀਆਂ ਡਿਊ ਟੂ that ਖਰਾਬ ਅਨਾਜ, ਹਨਾ?
ਹੂੰ। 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 ਹੂੰ।
ਉਹ ਅਨਾਜ ਵੀ ਕਿਤੇ ਮਾੜਾ ਨਹੀਂ ਆ, ਅਸੀਂ ਉਹਨੂੰ ਮਾੜਾ ਨਹੀਂ ਕਹਿੰਦੇ। ਉਹ ਜਿਨ੍ਹਾਂ ਨੇ ਖਾਣਾ ਅਜੇ ਵੀ ਉਹ ਉਹਨਾਂ ਦੇ ਹੱਥ 'ਚ ਆ, ਹਨਾ? ਅਸੀਂ ਕਿਸੇ ਨੂੰ ਧੱਕੇ ਨਾਲ ਨਹੀਂ ਦਿਖਾ ਸਕਦੇ ਵੀ ਫਿਲਮ ਸਾਡੀ ਵੇਖੋ।
ਹੂੰ।